A P N web news, हर रोज एक नई खबर के साथ। Apna Punjab web news, आपका अपना ਨਿਊਜ਼ ਚੈਨਲ।
ਗੰਨਾ ਪਿੰਡ ਦੀ ਪੰਚਾਇਤ ਵਲੋਂ ਮਤਾ ਪਾਸ ਕਰਕੇ ਸ਼ਰਾਬ ਦਾ ਠੇਕਾ ਤਬਦੀਲ ਕਰਨ ਦੀ ਮੰਗ। ਪਿੰਡ ਵਾਸੀਆਂ ਵੱਲੋਂ ਸ਼ਰਾਬ ਦਾ ਠੇਕਾ ਚੁਕਾਉਣ ਲਈ ਲੱਗੇ ਧਰਨੇ ਪ੍ਰਦਰਸ਼ਨ ਮੌਕੇ ਲੋਕ ਇਨਸਾਫ ਮੰਚ ਦੇ ਕਿਸਾਨ ਜਥੇਬੰਦੀਆਂ ਦੇ ਆਗੂ ਸਮਰਥਨ ਲਈ ਪਹੁੰਚੇ। ਗੰਨਾ ਪਿੰਡ ਦੀ ਸਮੁੱਚੀ ਪੰਚਾਇਤ ਵੱਲੋਂ ਬੀਤੀ ਤੀਹ ਮਾਰਚ ਨੂੰ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਪਿੰਡ ਦੇ ਬਾਜ਼ਾਰ ਵਿੱਚ ਬਣੇ ਠੇਕੇ ਨੂੰ ਤਬਦੀਲ ਕਰਨ ਦੀ ਮੰਗ ਕੀਤੀ ਤੇ ਪਿੰਡ ਵਾਸੀਆਂ ਵੱਲੋਂ ਠੇਕੇ ਚੁਕਾਉਣ ਲਈ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਦੀ ਅਗਵਾਈ ਪਿੰਡ ਦੀ ਪੰਚਾਇਤ ਸਰਪੰਚ ਸੁਖਪਾਲ ਅਤੇ ਲੋਕ ਇਨਸਾਫ ਮੰਚ ਦੇ ਆਗੂ ਰਾਮ ਜੀ ਦਾਸ ਨੇ ਕੀਤੀ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਘਰਾਂ ਦੇ ਨੇੜੇ ਸ਼ਰਾਬ ਦਾ ਠੇਕਾ ਹੋਣ ਕਰਕੇ ਸ਼ਾਮ ਨੂੰ ਸੜਕ ਤੇ ਮਜਬਾ ਲੱਗਦਾ ਹੈ, ਜਿਸ ਕਰਕੇ ਧੀਆਂ ਭੈਣਾਂ ਦਾ ਬਾਹਰ ਨਿਕਲਣਾ ਵੀ ਮੁਸ਼ਕਿਲ ਹੈ। ਸ਼ਰਾਬੀ ਸ਼ਾਮ ਨੂੰ ਸ਼ਰਾਬ ਪੀ ਕੇ ਆਪਸੀ ਖੁਰਦ ਕਰਦੇ ਹਨ ਅਤੇ ਕਈ ਵਾਰੀ ਗਾਲੀ ਗਲੋਚ ਵੀ ਕਰਦੇ ਹਨ। ਪਿੰਡ ਦੇ ਲੋਕਾਂ ਦੀ ਮੰਗ ਕੀਤੀ ਕਿ ਇਸ ਥਾਂ ਤੋਂ ਠੇਕਾ ਕਿਤੇ ਦੂਰ ਪਿੰਡ ਦੇ ਬਾਹਰ ਤਬਦੀਲ ਕੀਤਾ ਜਾਵੇ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕਾ ਪਿੰਡੋਂ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ। ਠੇਕਾ ਪਿੰਡੋਂ ਬਾਹਰ ਕਰੋ, ਬਾਹਰ ਕਰੋ, ਬਾਹਰ ਕਰੋ।
ਹਾਂਜੀ ਭਾਈ, ਉਹ ਗੰਨੇ ਪਿੰਡ ਰੋਡ ਤੇ ਧਰਨਾ ਲੱਗਿਆ ਹੈ, ਕੀ ਕਹਿਣਾ ਤੁਹਾਡਾ ਇਸ ਬਾਰੇ?
ਠੇਕਾ ਆ ਭਾਜੀ, ਇਹ ਘਰਾਂ ਦੇ ਵਿੱਚ ਆ, ਚਾਹੀਦਾ ਨਹੀਂ ਇੱਥੇ। ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਇੱਥੇ ਮੇਲਾ ਲੱਗ ਜਾਂਦਾ ਆ। ਦਾਰੂ ਪੀ ਕੇ ਇੱਥੇ ਬੰਦੇ ਪੀਂ- ਇੱਥੇ ਲੈਂਦੇ ਆ, ਇੱਥੇ ਪੀਂਦੇ ਆ। ਪੀ ਕੇ ਇੱਥੇ ਬਹੁਤ ਗਲਤ ਮਲਤ ਬੋਲਦੇ ਆ। ਲਾਗੇ ਮੇਰਾ ਘਰ ਵੀ ਆ, ਹੋਰ ਵੀ ਘਰ ਆ, ਇੱਥੇ ਚਾਹੀਦਾ ਨਹੀਂ ਇੱਥੇ। ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਚਾਹੀਦਾ ਨਹੀਂ ਇੱਥੇ।
ਹਾਂਜੀ ਭਾਜੀ, ਇਹ ਜੋ ਫਿਲੌਰ ਦੇ ਆ ਗੰਨਾ ਪਿੰਡ ਰੋਡ ਤੇ ਧਰਨਾ ਲੱਗਿਆ ਹੈ, ਕੀ ਹੈ ਸਾਰਾ ਮਸਲਾ ਜੀ?
ਭਾਈ, ਜਿਹੜਾ ਗੰਨੇ ਪਿੰਡ ਠੇਕਾ ਆ, ਸਾਡਾ ਰੋਡ ਦੇ ਉੱਪਰ ਆ, ਅ- ਘਰਾਂ ਦੇ ਵਿੱਚ ਘਰ ਆ, ਮਾਰਕੀਟ ਦੇ ਵਿੱਚ ਆ। ਜੋ ਸਾਡੀਆਂ ਭੈਣਾਂ ਪਿੰਡ ਦੀਆਂ ਬੀਬੀਆਂ ਜਿੰਨੀਆਂ ਇੱਥੋਂ ਲੰਘਦੀਆਂ, ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ। ਦਾਰੂ ਪੀ ਕੇ ਲੋਕ ਇੱਥੇ ਜ਼ਿਆਦਾ ਪੀ ਕੇ ਬਾਅਦ 'ਚ ਬਾਥਰੂਮ ਵੀ ਸੜਕ ਤੇ ਖੜ੍ਹ ਕੇ ਕਰਦੇ ਆ, ਜਿਹੜਾ ਉਹਨਾਂ ਦਾ ਲੰਘਣਾ ਔਖਾ ਹੋਇਆ। ਲੋਕ ਇੱਥੋਂ ਗੱਡੀਆਂ ਲੈ ਕੇ ਦਾਰੂ ਲੈਂਦੇ ਆ। ਆਹ ਦਿਖਾਓ ਮਾੜਾ ਜਿਹਾ ਇੱਧਰ ਨੂੰ ਮਾਰ ਕੇ, ਸਾਹਮਣੇ ਵਾਟਰ ਕੂਲਰ ਖੋਲ੍ਹਿਆ ਇਹਨਾਂ ਨੇ। ਇੱਥੇ ਬਹਿ ਕੇ, ਇੱਥੋਂ ਲੈ ਕੇ ਇੱਥੇ ਪੀ ਕੇ ਤੇ ਫਿਰ ਜਾਂਦੇ ਆ। ਇੱਥੇ ਪੀ ਕੇ ਜ਼ਿਆਦਾ ਦਾਰੂ ਮਾਤਰਾ ਵਿੱਚ ਬਾਅਦ ਚ ਲੜਦੇ ਆ, ਝਗੜਦੇ ਆ, ਗਾਲਾਂ ਕੱਢਦੇ ਆ, ਜੋ ਨਾਲ ਦੇ ਘਰ ਵਾਲਿਆਂ ਨੂੰ ਪ੍ਰੋਬਲਮ ਕਰਦੇ ਆ। ਸਾਡੀ ਮੰਗ ਇਹੀ ਹੈ ਕਿ ਠੇਕਾ ਜੋ ਕਾਨੂੰਨੀ ਤੌਰ ਤੇ ਬਾਕੀ ਪਿੰਡਾਂ ਵਿੱਚ ਆ, ਉਹ ਪਿੰਡ ਦੇ ਅੰਦਰ ਨਾ ਆਵੇ, ਪਿੰਡ ਬਾਕੀ ਪਿੰਡਾਂ ਵਾਂਗ ਪਿੰਡ ਦੇ ਬਾਹਰ ਠੇਕਾ ਲੈ ਕੇ ਜਾਇਆ ਜਾਵੇ, ਤਾਂ ਜੋ ਇੱਥੇ ਰੋਡ ਤੇ ਜ਼ਿਆਦਾ ਟ੍ਰੈਫਿਕ ਨਾ ਹੋਵੇ, ਐਕਸੀਡੈਂਟ ਹੋਣ ਦੇ ਚਾਂਸ ਘਟਣ। ਸਾਡਾ ਰੋਡ ਬਹੁਤ ਜ਼ਿਆਦਾ ਚੱਲਦਾ, ਇੱਥੋਂ ਵੱਡੀਆਂ ਗੱਡੀਆਂ, ਛੋਟੀਆਂ ਗੱਡੀਆਂ ਬਹੁਤ ਜ਼ਿਆਦਾ ਲੰਘਦੀਆਂ ਨੇ। ਚਾਰ ਦਿਨ ਪਹਿਲਾਂ ਇੱਕ ਇੱਥੇ ਐਕਸੀਡੈਂਟ ਹੋਇਆ ਬਹੁਤ ਭਾਰਾ, ਇੱਕ ਬਾਰਾਂ ਸਾਲ ਦੇ ਬੱਚੇ ਦੇ ਲੱਤ ਤੋਂ ਟਰੱਕ ਲੰਘ ਗਿਆ, ਜੋ ਵਜ੍ਹਾ ਇਹ ਹੈ ਟ੍ਰੈਫਿਕ। ਸ਼ਾਮ ਨੂੰ ਆ ਕੇ ਇੱਥੇ ਦੇਖੋ ਕੀ ਹਾਲ ਹੈ। ਸ਼ਾਮ ਨੂੰ ਇੱਥੇ ਦੋ ਸੌ ਡੇਢ ਸੌ ਆਟੋ ਖੜ੍ਹ ਜਾਂਦਾ ਆ ਕੇ, ਬੇ ਬੁਰਾ ਹਾਲ ਹੈ। ਆਂਡਿਆਂ ਦੀ ਰੇਹੜੀਆਂ ਲੱਗੀਆਂ ਇੱਥੇ, ਪਾਣੀ ਲੱਗੇ ਆ। ਬਾਕੀ ਸਰਪੰਚ ਸਾਹਿਬ ਸਾਡੇ ਨਾਲ ਨੇ, ਸਾਡੇ ਪਿੰਡ ਦੇ ਸਾਰੇ ਮੋਹਤਬਰ ਨਾਲ ਨੇ ਸਾਡੇ, ਤੇ ਅਸੀਂ ਇੱਦਾਂ ਨਹੀਂ ਬੈਠੇ। ਅਸੀਂ ਸਿਰਫ ਮੰਗ ਇਹੀ ਹੈ ਕਿ ਜੋ ਕਾਨੂੰਨੀ ਕਾਰਵਾਈ ਆ ਕਿ ਉਹ ਕੀਤੀ ਜਾਵੇ, ਜੋ ਠੇਕਾ ਹੈ, ਠੇਕਾ ਸਾਡੇ ਪਿੰਡੋਂ ਬਾਹਰ ਲੈ ਕੇ ਜਾਇਆ ਜਾਵੇ। ਫੋਟੋ ਪਈਆਂ ਨੇ, ਅਸੀਂ ਫੋਟੋਆਂ ਜ਼ਰੂਰ ਦੇਵਾਂਗੇ ਤੁਹਾਨੂੰ, ਉਹ ਫੋਟੋਆਂ ਦੇਖੋ ਔਰ ਫਿਰ ਤੁਸੀਂ ਸਾਨੂੰ ਦੱਸੋ ਕਿ ਇਹ ਗਲਤ ਹੈ ਜਾਂ ਸਹੀ ਹੈ।
ਹਾਂਜੀ ਭਾਈ, ਉਹ ਗੰਨੇ ਪਿੰਡ ਰੋਡ ਤੇ ਧਰਨਾ ਲੱਗਿਆ ਹੈ, ਕੀ ਸਾਰਾ ਮਸਲਾ?
ਮਾਜਰਾ ਇਹੀ ਹੈ ਭਾਜੀ, ਸਾਡੇ ਪਿੰਡ ਦੇ ਵਿੱਚ ਨਾ ਜਿਹੜਾ ਠੇਕਾ ਆ ਬਹੁਤ ਗਲਤ ਆ। ਇੱਥੇ ਰਸ਼ ਬਹੁਤ ਹੁੰਦਾ ਤੇ ਧੀਆਂ ਭੈਣਾਂ ਦਾ ਲੰਘਣਾ ਬਹੁਤ ਔਖਾ ਆ। ਸਾਨੂੰ ਹੋਰ ਕੋਈ ਪਰੇਸ਼ਾਨੀ ਨਹੀਂ, ਇਹੀ ਪਰੇਸ਼ਾਨੀ ਕਿ ਜਿਹੜਾ ਆਪਣੇ ਧੀਆਂ ਭੈਣ ਲੰਘਣਾ ਔਖਾ ਹੁੰਦਾ ਤੇ ਟ੍ਰੈਫਿਕ ਬਹੁਤ ਹੁੰਦੀ ਇੱਥੇ, ਕਿਸੇ ਦਾ ਐਕਸੀਡੈਂਟ ਹੋ ਜਾਊਗਾ, ਕੋਈ ਨੁਕਸਾਨ ਹੋਊਗਾ। ਠੇਕਾ ਪਿੰਡ ਚੋਂ ਚੁੱਕ ਕੇ ਕਿਲੋਮੀਟਰ ਬਾਹਰ ਲੈ ਜਾਣ, ਜਿੱਧਰ ਨੂੰ ਮਰਜ਼ੀ, ਭਾਵੇਂ ਫਿਲੌਰ ਵੱਲ ਨੂੰ, ਭਾਵੇਂ ਤਲਬਣ ਵੱਲ ਨੂੰ।
ਅਜੇ ਕੋਈ ਸੀਨੀਅਰ ਅਧਿਕਾਰੀ ਨਹੀਂ ਪਹੁੰਚੇ ਜੀ ਤੁਹਾਡੇ ਕੋਲ?
ਨਹੀਂ, ਅਜੇ ਕੋਈ ਨਹੀਂ ਆਇਆ ਜੀ।
ਪਿੰਡ ਦੇ ਵਿੱਚ ਪਿੰਡ ਦੀ ਪੰਚਾਇਤ ਵੱਲੋਂ ਤੇ ਸਮੁੱਚੇ ਪਿੰਡ ਵੱਲੋਂ ਜਿਹੜਾ ਇਹ ਧਰਨਾ ਲਾਇਆ ਆ, ਇਹ ਜਿਹੜਾ ਠੇਕਾ ਆ ਗੰਨੇ ਪਿੰਡ ਦੇ ਵਿੱਚ ਖੋਲ੍ਹਿਆ ਆ, ਇਹ ਚਾਹੁੰਦੇ ਆ ਵੀ ਇੱਥੋਂ ਬਾਹਰ ਕੀਤਾ ਜਾਵੇ, ਪਿੰਡ ਦੇ ਵਿੱਚ ਠੇਕਾ ਜਿਹੜਾ ਆ ਉਹ ਬੰਦ ਕੀਤਾ ਜਾਵੇ। ਇੱਥੇ ਲਗਾਤਾਰ ਹੀ ਰਾਤ ਨੂੰ ਸ਼ਾਮ ਨੂੰ ਲੋਕ ਬਹਿੰਦੇ ਆ ਇਕੱਠੇ ਹੋ ਕੇ ਤੇ ਇੱਥੇ ਸ਼ਰਾਬ ਪੀਂਦੇ ਆ ਤੇ ਮੰਦਾ ਚੰਗਾ ਬੋਲਦੇ, ਗਾਲੀ ਗਲੋਚ ਕੱਢਦੇ ਆ, ਤੇ ਉਹਦੇ ਨਾਲ ਨਾਲ ਹੀ ਵੀ ਇੱਥੇ ਜਿਹੜਾ ਰੋਡ ਤੇ ਜਾਮ ਲੱਗਾ ਰਹਿੰਦਾ ਆ, ਜਿਹੜਾ ਜਾਮ ਆ ਉਹ ਆਉਣ ਜਾਣ ਵਾਲਿਆਂ ਨੂੰ ਵਿਘਨ ਪਾਉਂਦਾ ਆ। ਪਿੰਡ ਨੇ ਬਕਾਇਦਾ ਮਤਾ ਪਾ ਕੇ ਵੀ ਬੀਡੀਓ ਸਾਹਿਬ ਨੂੰ ਭੇਜ ਦਿੱਤਾ ਆ, ਤੇ ਜਿਹੜਾ ਮਤਾ ਆ ਉਹਦੇ ਤਹਿਤ ਹੀ ਜਿਹੜਾ ਠੇਕਾ ਆ, ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਬਾਹਰ ਕੱਢਿਆ ਜਾਵੇ। ਤੇ ਅਸੀਂ ਜੇ ਨਾ ਇਹ ਬਾਹਰ ਕੱਢਿਆ, ਲੋਕ ਇਨਸਾਫ ਮੰਚ ਵੱਲੋਂ ਇਹ ਪਿੰਡ ਦੀ ਪੰਚਾਇਤ ਦੀ ਪੂਰੀ ਹਮਾਇਤ ਕਰਾਂਗੇ। ਜਿੱਥੇ ਤੱਕ ਵੀ ਸਾਨੂੰ ਜਾਣਾ ਪਿਆ, ਅਸੀਂ ਇਹਨਾਂ ਦੀ ਪੰਚਾਇਤ ਦੀ ਪਿੱਠ ਤੇ ਖੜਾਂਗੇ, ਇਹ ਠੇਕਾ ਬਾਹਰ ਕਢਾ ਕੇ ਹਟਾਂਗੇ। ਇਹ ਇਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜਲਦੀ ਤੋਂ ਜਲਦੀ ਇਹ ਪਿੰਡ ਵਾਲਿਆਂ ਦੀ, ਲੋਕਾਂ ਦੀ ਗੱਲ ਸੁਣ ਕੇ ਠੇਕੇ ਨੂੰ ਬਾਹਰ ਕੱਢਿਆ ਜਾਵੇ, ਵੀ ਹੋਰ ਕੋਈ ਇਹ ਤੋਂ ਵੱਡਾ ਅੰਦੋਲਨ ਨਾ ਕੀਤਾ ਜਾਵੇ। ਵੀ ਇਹ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਹੋਊਗਾ ਜੇ ਮੰਨ ਲਓ ਨਹੀਂ ਕੋਈ ਗੱਲ ਕਰਦਾ, ਤੇ ਪ੍ਰਸ਼ਾਸਨ ਇਹਦਾ ਆਪ ਜ਼ਿੰਮੇਵਾਰ ਹੋਊਗਾ ਜੇ ਕੋਈ ਵੱਡਾ ਅੰਦੋਲਨ ਹੋਇਆ ਜਾਂ ਕੋਈ ਰੋਡ ਰੋਕਣਾ ਪਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਵੀ ਜਲਦੀ ਤੋਂ ਜਲਦੀ ਇਹ ਮਸਲੇ ਦਾ ਹੱਲ ਕੀਤਾ ਜਾਵੇ।
ਮੈਂ ਕਮਲਜੀਤ ਸਿੰਘ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਜਲੰਧਰ। ਇਸ ਵੇਲੇ ਗੰਨਾ ਪਿੰਡ ਮੋਤੀਪੁਰ ਖਾਲਸਾ, ਜੋ ਕਿ ਮੇਰਾ ਆਪਣਾ ਪਿੰਡ ਹੈ, ਇੱਥੇ ਸਾਡੇ ਸ਼ਰਾਬ ਦਾ ਠੇਕਾ ਜੋ ਉਹ ਸੜਕ ਦੇ ਉੱਪਰ ਹੈ, ਜੋ ਕਿ ਤਲਵਣ ਰੋਡ ਦੇ ਉੱਪਰ ਹੈ, ਔਰ ਉਹ ਬਿਲਕੁਲ ਇਹ ਮਾਰਕੀਟ ਦੇ ਉਹ ਘਰਾਂ ਦੇ ਵਿਚਕਾਰ ਹੈ, ਰਿਹਾਇਸ਼ੀ ਇਲਾਕੇ ਦੇ ਵਿੱਚ ਬਣਾਇਆ ਹੋਇਆ ਠੇਕਾ ਹੈ। ਪਹਿਲਾਂ ਵੀ ਬਹੁਤ ਸਾਨੂੰ ਦਿੱਕਤਾਂ ਆਈਆਂ, ਹੁਣ ਵੀ ਇੱਥੇ ਸਾਨੂੰ ਦਿੱਕਤਾਂ ਇਹ ਆਉਂਦੀਆਂ ਕਿ ਜਦੋਂ ਸ਼ਰਾਬ ਦੇ ਠੇਕੇ 'ਤੇ ਸ਼ਾਮ ਦੇ ਟਾਈਮ ਰਸ਼ ਪੈਂਦਾ ਬਹੁਤ ਜ਼ਿਆਦਾ, ਇੱਥੇ ਗਾਹਕ ਆਉਂਦੇ ਆ, ਸ਼ਰਾਬ ਵੀ ਆਉਂਦੇ ਆ, ਸ਼ਰਾਬ ਲੈਣ ਆਉਂਦੇ ਆ, ਇੱਥੇ ਹੀ ਉਹ ਪੀਂਦੇ ਆ, ਇੱਥੇ ਪੀ ਕੇ ਇੱਥੇ ਹੀ ਗਾਲੀ ਗਲੋਚ ਕਰਦੇ, ਇੱਥੇ ਕਈ ਵਾਰੀ ਡਿੱਗ ਜਾਂਦੇ ਆ। ਔਰ ਇੱਥੇ ਹੀ ਉਹ ਬੀਬੀਆਂ ਸਾਡੀਆਂ, ਜਿਹੜਾ ਬਾਜ਼ਾਰ ਜਿਹੜਾ ਮੇਨ ਸੜਕ ਦੇ ਉੱਪਰ ਹੈ, ਜਦੋਂ ਉਹਨਾਂ ਸ਼ਾਮ ਨੂੰ ਡਾਕਟਰ ਕੋਲ ਦਵਾਈ ਲੈਣਾ ਹੁੰਦਾ, ਬਾਜ਼ਾਰ ਦੁਕਾਨਾਂ ਤੋਂ ਸੌਦਾ ਪੱਤਾ ਲੈਣਾ ਆਉਣਾ ਹੁੰਦਾ, ਤੇ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ, ਕਿਉਂਕਿ ਸੜਕ ਤੋਂ ਲੰਘਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਜੇ ਮੈਂ ਉਹਨਾਂ ਨੂੰ ਦਿਖਾਵਾਂ ਆਪ ਜੀ ਨੂੰ ਤਾਂ ਬਿਲਕੁਲ ਠੇਕਾ ਸ਼ਰਾਬ ਦੇ ਉੱਪਰ, ਠੇਕਾ ਸੜਕ ਦੇ ਉੱਪਰ ਹੈ, ਤੇ ਇੱਥੇ ਬੈ ਕੇ ਇੱਧਰਲੇ ਪਾਸੇ ਪਿੱਛੇ ਬਾਥਰੂਮ ਕਰਦੇ, ਸਾਹਮਣੇ ਘਰ ਹਨ, ਘਰਾਂ ਵਾਲਿਆਂ ਨੂੰ ਬਹੁਤ ਬੁਰਾ ਲੱਗਦਾ। ਉਸ ਬੀਬੀਆਂ ਘਰਾਂ 'ਚ ਬੈਠੀਆਂ ਹੁੰਦੀਆਂ, ਕੋਈ ਸ਼ਰਮ ਨਹੀਂ ਕਰਦੇ, ਕੋਈ ਮੰਦੀ ਭਦਾਵੀ ਭੱਦੀ ਸ਼ਬਦਾਵਲੀ ਬੋਲਣ ਲੱਗੇ ਕੋਈ ਸ਼ਰਮ ਨਹੀਂ ਕਰਦੇ। ਇਸ ਕਰਕੇ ਸਾਰਿਆਂ ਨੇ ਪਿੰਡ ਨੇ ਮਤਾ ਪਾਸ ਕੀਤਾ, ਗੰਨੇ ਪਿੰਡ ਦੀ ਗ੍ਰਾਮ ਪੰਚਾਇਤ ਨੇ, ਕਿ ਇਹ ਠੇਕਾ ਸ਼ਰਾਬ ਦਾ ਰਿਹਾਇਸ਼ੀ ਇਲਾਕੇ ਤੋਂ ਚੱਕ ਕੇ ਬਾਹਰ ਖਾਲੀ ਜਗ੍ਹਾ ਤੇ ਦੂਰ ਕਿਤੇ ਲਿਜਾਇਆ ਜਾਵੇ, ਤਾਂ ਕਿ ਇੱਥੇ ਪਿੰਡ ਦੇ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ। ਇਸ ਦੇ ਸੰਬੰਧ ਵਿੱਚ ਪੰਚਾਇਤ ਨੇ ਮਤਾ ਪਾ ਕੇ ਸਰਪੰਚ ਸਾਹਿਬ ਨੇ, ਸਾਰੀ ਪੰਚਾਇਤ ਨੇ ਸਾਈਨ ਕਰਕੇ ਬੀਡੀਓ ਸਾਹਿਬ ਨੂੰ ਦਿੱਤਾ ਹੋਇਆ ਆ, ਔਰ ਇਸ 'ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਔਰ ਮੈਂ ਬੀਡੀਓ ਸਾਹਿਬ ਔਰ ਐਸਡੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਮੰਗ ਦੇ ਉੱਤੇ ਜਿਹੜੀ ਪੰਚਾਇਤ ਪਿੰਡ ਵਾਲਿਆਂ ਨੇ ਚੱਕੀ, ਇਹਦੇ ਉੱਤੇ ਗੌਰ ਕਰਕੇ ਠੇਕਾ ਸ਼ਰਾਬ ਦਾ ਇੱਥੋਂ ਬੰਦ ਕਰਕੇ ਰਿਹਾਇਸ਼ੀ ਇਲਾਕੇ ਤੋਂ ਬਾਹਰ ਕੀਤਾ ਜਾਵੇ। ਅਗਰ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦੀ ਤਾਂ ਅਸੀਂ ਪ੍ਰਸ਼ਾਸਨ ਨੂੰ ਅਲਟੀਮੇਟਮ ਦੇ ਕੇ ਵੱਡਾ ਸੰਘਰਸ਼ ਕਰਾਂਗੇ ਔਰ ਸ਼ਰਾਬ ਦੇ ਠੇਕੇ ਨੂੰ ਅਸੀਂ ਪੱਕੇ ਵਾਸਤੇ ਜਿੰਦਾ ਲਾ ਦਿੱਤਾ ਜਾਊਗਾ ਔਰ ਸ਼ਰਾਬ ਦਾ ਠੇਕਾ ਇੱਥੇ ਨਹੀਂ ਚੱਲਣ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
A B N web news, हर रोज एक नई खबर के साथ। Apna Punjab web news, आपका अपना न्यूज़ चैनल।